ਉਹ ਕਹਿੰਦੇ ਆ ਕਿ ਇੱਕ ਗਿਲਾ ਕੀਤਾ ਉਹਨਾਂ ਨੇ ਤੁਹਾਡਾ ਨਾਂ ਲੈ ਕੇ ਕਿ ਦੁਆਬੀ ਵਰਗੇ ਮਸੀਹ ਭਾਈਚਾਰੇ ਦੇ ਵਿੱਚ ਜਦੋਂ ਕੋਈ ਔਗਣ ਲੱਭਦਾ, ਜਿਵੇਂ ਬਰਜਿੰਦਰ ਲੱਭ ਗਿਆ, ਤਾਂ ਉਹਨੂੰ ਤਾਂ ਬਹੁਤ ਖੂਬ ਪ੍ਰਚਾਰਦੇ ਆ, ਪਰ ਇਹ ਦਾਅਵਾ ਕੀਤਾ ਉਹਨਾਂ ਨੇ ਕਿ 84 ਵੇਲੇ ਮਸੀਹ ਭਾਈਚਾਰੇ ਨੇ ਬਹੁਤ ਸਿੱਖਾਂ ਦੀ ਮਦਦ ਕੀਤੀ ਦਿੱਲੀ ਦੇ ਵਿੱਚ, ਕਈਆਂ ਨੂੰ ਆਸਰਾ ਦਿੱਤਾ।
ਆਹੋ, ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ, ਬਹੁਤ ਮਦਦ ਕੀਤੀ ਇਹਨਾਂ ਨੇ ਸਾਡੀ। ਸਾਡੇ ਮਹਾਰਾਜਾ ਰਣਜੀਤ ਸਿੰਘ ਨੂੰ ਘੋਟ ਕੇ ਪਾਰਾ ਦਿੱਤਾ ਇਹਨਾਂ ਨੇ।
ਜੀ ਨਹੀਂ, 84 ਦੀ ਗੱਲ ਕਰਦੇ ਆ ਉਹਨਾਂ ਨੇ ਕਿਹਾ
ਨਹੀਂ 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 ਨਹੀਂ, ਮੈਂ ਦੱਸਦਾ ਨਾ ਫਿਰ ਮਦਦ ਇਹਨਾਂ ਨੇ ਸਾਡੀ ਕੀ ਕੀ ਕੀਤੀ।
ਜੀ।
ਮਹਾਰਾਜਾ ਰਣਜੀਤ ਸਿੰਘ ਦਾ ਕਤਲ ਇਹਨਾਂ ਨੇ ਕੀਤਾ, ਉਹਦਾ ਉਹ ਉਸ ਬ੍ਰਿਟਿਸ਼, ਫਿਰ ਜੇ ਇਹ ਕਹਿੰਦੇ ਨਾ ਇਹਨਾਂ ਨੇ ਸਾਡੀ ਮਦਦ ਕੀਤੀ, ਫਿਰ ਇਹ ਦੱਸੋ ਕਿ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਹੀ ਡਾਕਟਰ ਸੀਗਾ ਮਾਰਟਿਨ ਹੌਨੀ ਬਰਗਰ ਉਹਦਾ ਨਾਮ ਆ, ਠੀਕ ਆ, ਮਹਾਰਾਜਾ ਸਾਹਿਬ ਦੇ ਕਤਲ ਤੋਂ ਬਾਅਦ ਉਹ ਅੰਗਰੇਜ਼ ਗਵਰਨਮੈਂਟ ਦੇ ਕੋਲ ਕੀ ਕਰਦਾ ਰਿਹਾ? 1965 ਤੱਕ ਉਹ ਅੰਗਰੇਜ਼ ਗਵਰਨਮੈਂਟ ਉਹਨੂੰ 500 ਰੁਪਈਆ ਪੈਨਸ਼ਨ ਉਸ ਜ਼ਮਾਨੇ 'ਚ ਕਿਉਂ ਦਿੰਦੀ ਰਹੀ ਤੇ ਉਹ ਬ੍ਰਿਟਿਸ਼ ਗਵਰਨਮੈਂਟ ਦੇ ਕੋਲ ਅਸਾਈਲਮ ਲੈ ਕੇ ਕਿਉਂ ਰਹਿੰਦਾ ਰਿਹਾ? ਦੱਸਣ ਇਹ ਕਾਤਲ ਨੇ ਮਹਾਰਾਜਾ ਰਣਜੀਤ ਸਿੰਘ ਦੇ। ਬ੍ਰਿਟਿਸ਼, ਇਹ ਪੂਰਾ ਬ੍ਰਿਟਿਸ਼ ਸਾਮਰਾਜ ਕਾਤਲ ਹੈ ਮਹਾਰਾਜਾ ਰਣਜੀਤ ਸਿੰਘ ਦਾ। ਸਾਡੇ ਇਤਿਹਾਸਕਾਰਾਂ ਨੇ ਲਿਖਿਆ ਹੀ ਨਹੀਂ।
ਪਰ ਕੀ ਇਸ ਗੱਲ ਨੂੰ ਨਕਾਰਿਆ ਜਾ ਸਕਦਾ ਕਿ 84 ਦੇ ਵਿੱਚ ਹੋ ਸਕਦਾ ਈਸਾਈਆਂ ਨੇ ਮਦਦ ਕੀਤੀ ਹੋਵੇ ਸਿੱਖਾਂ ਦੀ?
ਹੋਤੀ ਮੱਲਾਰਾਮ ਜੀ ਸੁਣੋ ਸੁਣੋ, ਬੇਨਤੀ ਸੁਣੋ ਫਿਰ। ਇੱਕ ਇੱਕ ਮੈਂ ਤੁਹਾਡੇ ਛਾਤੀ 'ਚ ਤਾਂ ਮੈਂ ਲਾ ਦੇਵਾਂ ਲੋਹੇ ਦੇ ਸਰੀਏ ਗਰਮ ਕਰਕੇ, ਠੀਕ ਹੈ, ਤੇ ਫਿਰ ਮੈਂ ਕਹਾਂ ਜੀ ਆਹ ਲਓ ਮੱਲਮ ਲਾ ਲਓ।
ਜੀ।
ਹੈ 84 ਚ ਮੈਨੂੰ ਤਾਂ ਪਤਾ ਨਹੀਂ ਬਾਈ, ਮੈਨੂੰ ਇਸ ਚੀਜ਼ ਦਾ ਬਿਲਕੁਲ ਨਹੀਂ ਪਤਾ। ਇਹ ਪ੍ਰੂਫ ਕਰਨ ਕਿ 84 ਚ ਇਹਨਾਂ ਨੇ ਕੀ ਕੀਤਾ ਸੀ।